ਅੱਜ ਸੜਕ ਦੀ ਸ਼ੁਰੂਆਤ ਕੀਤੀ ਗਈ ਹੈ, ਕਿਸ ਤਰ੍ਹਾਂ ਦੀ?
ਸਭ ਤੋਂ ਪਹਿਲਾਂ ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਉਹਨਾਂ ਦਾ ਹੁਕਮ ਸੀਗਾ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਸੜਕਾਂ ਨੇ ਇਹ ਬਣਾਈਆਂ ਜਾਣ, ਔਰ ਅੱਜ ਅਸੀਂ ਬੀਐਮਪੀਸੀ ਦਾ ਕੰਮ ਸਟਾਰਟ ਕੀਤਾ ਹੈ ਔਰ ਤਕਰੀਬਨ ਅ, ਸਤਾਰਾਂ ਲੱਖ ਦੀ ਲਾਗਤ ਦੇ ਨਾਲ ਇਹ ਸਾਰੀਆਂ ਗਲੀਆਂ ਬਣ ਜਾਣਗੀਆਂ। ਕਿਉਂਕਿ ਜਦੋਂ ਜਦੋਂ ਲੋਕ ਡਿਮਾਂਡ ਕਰਦੇ ਆ, ਲੋਕ ਕਹਿੰਦੇ ਨੇ ਵੀ ਸਾਡੀਆਂ ਗਲੀਆਂ ਬਣਨੀਆਂ ਨੇ ਜਾਂ ਪਾਣੀ ਦੀ ਲਾਈਨ ਪੈਣੀ ਹੈ, ਸੀਵਰ ਦੀ ਲਾਈਨ ਪੈਣੀ ਹੈ, ਅਸੀਂ ਜਦੋਂ ਹੀ ਨਾਲ ਪਾ ਕੇ ਲੋਕਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਕਾਫੀ ਸਾਢੇ ਤਿੰਨ ਸਾਲ ਤੋਂ ਨਾਲ ਜੁੜੀਆਂ ਸੀਗੀਆਂ। ਔਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਹਲਕੇ 'ਚ ਕਿੱਦਾਂ ਦੀ ਡਿਵੈਲਪਮੈਂਟ ਸੀਗੀ ਪਹਿਲਾਂ। ਪਿਛਲੀਆਂ ਰਵਾਇਤੀ ਪਾਰਟੀਆਂ ਨੇ ਗੱਲਾਂ ਨਾਲ ਹੀ ਕੰਮ ਕਰਕੇ ਚਲੇ ਗਏ ਔਰ ਵੋਟਾਂ ਲੈਂਦੇ ਰਹੇ ਹਰ ਪੰਜ ਸਾਲ ਬਾਅਦ, ਪਰ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਉਹ ਇੱਕ ਇੱਕ ਕਰਕੇ ਪੂਰਨ ਹੋ ਰਹੇ ਨੇ। ਔਰ ਸਾਢੇ ਤਿੰਨ ਸਾਲ ਦੇ ਅਰਸੇ ਦੇ ਵਿੱਚ ਕੋਈ ਮੇਰਾ ਵਾਰਡ ਐਸਾ ਨਹੀਂ ਜਿਹਦੇ ਵਿੱਚ ਕੋਈ ਡਿਵੈਲਪਮੈਂਟ ਨਾ ਚੱਲਦੀ ਹੋਵੇ। ਕਿਤੇ ਪਾਣੀ ਦੀ ਲਾਈਨਾਂ ਪੈ ਰਹੀਆਂ, ਕਿਤੇ ਸੀਵਰ ਪੈ ਰਿਹਾ, ਕਿਤੇ ਟਿਊਬਵੈੱਲ ਲੱਗ ਰਹੇ ਨੇ, ਕਿਤੇ ਸੜਕਾਂ ਬਣ ਰਹੀਆਂ, ਕਿਤੇ ਲਾਈਟਾਂ ਲੱਗ ਰਹੀਆਂ ਨੇ। ਕਿਉਂਕਿ ਡਿਵੈਲਪਮੈਂਟ ਉਦੋਂ ਹੀ ਹੁੰਦੀ ਹੈ ਜਦੋਂ ਲੋਕ ਸਾਥ ਦੇਣ। ਅੱਜ ਲੋਕ ਸਾਥ ਦੇ ਰਹੇ ਨੇ ਔਰ ਖਾਸ ਤੌਰ ਤੇ ਪਹਿਲੀ ਸਰਕਾਰ ਹੈ ਜਿਹਨੇ ਕਦੀ ਵੀ ਨਹੀਂ ਕਿਹਾ ਸਾਡਾ ਖਜ਼ਾਨਾ ਖਾਲੀ ਹੈ। ਪਰ ਇਹ ਰਵਾਇਤੀ ਪਾਰਟੀ ਦੀ ਇੱਕੋ ਗੱਲ ਕਰਦੀ ਹੈ, ਸਾਡਾ ਖਜ਼ਾਨਾ ਹੈ ਨਹੀਂ, ਖਜ਼ਾਨਾ ਆਊਗਾ ਤਾਂ ਬਣਾ ਦਿਆਂਗੇ। ਪਰ ਅਸੀਂ ਜਦ ਦੇ ਸਾਢੇ ਤਿੰਨ ਸਾਲ ਤੋਂ ਲੱਗੇ ਹਾਂ ਤਾਂ ਨਾ ਤਾਂ ਸਾਡੇ ਕੋਲ ਖਜ਼ਾਨੇ ਦੀ ਕਮੀ ਹੈ, ਲੋਕਾਂ ਦਾ ਦਿੱਤਾ ਟੈਕਸ ਦਾ ਇੱਕ ਇੱਕ ਪੈਸਾ ਲੋਕਾਂ ਦੀ ਡਿਵੈਲਪਮੈਂਟ ਤੇ ਲੱਗ ਰਿਹਾ। ਔਰ ਆਸ ਹੈ ਕਿ ਇਸ ਤਰ੍ਹਾਂ ਹੀ ਜਿਹੜਾ ਬਾਕੀ ਰਹਿੰਦਾ ਟਾਈਮ ਹੈ, ਜਿਹੜੇ ਰਹਿੰਦੇ ਕੰਮ ਨੇ, ਅਸੀਂ ਨਿਬੇੜਨ ਦੇ ਸਿਰੇ ਚੜ੍ਹਾ ਕੇ ਫਿਰ ਲੋਕਾਂ ਦੇ ਦਰਬਾਰ 'ਚ ਜਾਵਾਂਗੇ। ਅਸੀਂ ਲੋਕਾਂ ਨੂੰ ਸਾਢੇ ਤਿੰਨ ਸਾਲ ਪਹਿਲਾਂ ਕਹਿ ਕੇ ਆਏ ਸੀ ਕਿ ਜੇ ਤੁਸੀਂ ਸਾਨੂੰ ਵੋਟ ਪਾ ਦਿਓਗੇ, ਇਸ ਕਾਬਲ ਬਣਾ ਦਿਓਗੇ ਤੇ ਤੁਹਾਡੇ ਕੰਮ ਕਰਨ ਤੋਂ ਬਾਅਦ ਤੁਹਾਡੇ ਅਦਾਲਤ 'ਚ ਆਵਾਂਗੇ, ਜੇ ਸਾਡੇ ਕੰਮ ਨਹੀਂ ਹੋਣਗੇ ਅਸੀਂ ਵੋਟ ਨਹੀਂ ਮੰਗਾਂਗੇ। ਇਸ ਕਰਕੇ ਅੱਜ ਵੀ ਮੈਂ ਇਹੀ ਕਹਿ ਰਿਹਾ, ਪਹਿਲੇ ਦਿਨ ਵੀ ਇਹੀ ਕਿਹਾ ਸੀ ਕਿ ਡਿਵੈਲਪਮੈਂਟ ਤੇ ਵੋਟ ਮੰਗਣੀ ਹੈ। ਜੇ ਡਿਵੈਲਪਮੈਂਟ ਚੰਗੀ ਲੱਗੇਗੀ ਤੇ ਮੈਨੂੰ ਲੋਕ ਦੁਬਾਰਾ ਤੋਂ ਟਾਈਮ ਦੇ ਦੇਣਗੇ, ਨਹੀਂ ਤਾਂ ਹੋਰ ਕੋਈ ਆ ਜਾਏਗਾ। ਇਸ ਕਰਕੇ ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਪੂਰਾ ਸਾਥ ਦੇ ਕੇ ਸਾਰੇ ਇਲਾਕਾ ਨਿਵਾਸੀ ਖੜ੍ਹੇ ਨੇ, ਔਰ ਵਾਰਡ ਦੇ ਸਾਡੇ ਕੌਂਸਲਰ ਸੁੰਦਰ ਭਨੋਟ ਜੀ ਜਿਹੜੇ ਮਿਹਨਤ ਮਿਹਨਤ ਕਰ ਰਹੇ ਨੇ ਵਾਰਡ ਦੇ ਵਿੱਚ ਵੀ ਔਰ ਹਰ ਹਰ ਪੱਖੋਂ, ਔਰ ਮੇਰੇ ਨਾਲ ਦੇ ਵਾਰਡ ਦੇ ਬਾਜਵਾ ਜੀ ਖੜ੍ਹੇ ਨੇ। ਇਹ ਸਾਰੇ ਤਕਰੀਬਨ ਟੀਮ ਦੇ ਮੇਰੀ ਸਾਰੀ ਹੈ, ਪਿੰਟੂ ਸ਼ਰਮਾ ਜੀ ਖੜ੍ਹੇ ਨੇ, ਤਰੀਸਾ ਪਰਿਵਾਰ ਖੜ੍ਹਾ ਔਰ ਸਾਰੇ ਤਕਰੀਬਨ ਮਿਹਨਤ ਕਰਕੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਵਾ ਰਹੇ ਨੇ। ਅੱਜ ਆਸ ਹੈ ਕਿ ਇਸ ਤਰ੍ਹਾਂ ਵੀ ਆਪਾਂ ਰਲ ਮਿਲ ਕੇ ਸ਼ਹਿਰ ਦੀ ਡਿਵੈਲਪਮੈਂਟ ਕਰਾਂਗੇ।
ਦੇਖਿਆ ਜਾਂਦਾ ਕਿ ਨਾਰਥ ਦੇ ਵਿੱਚ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਹੋਈ ਹੈ, ਤੇ ਹੁਣ ਇਹ ਕਿਹੜੀ ਸੜਕ ਕਿੱਥੋਂ ਲੈ ਕੇ ਕਿੱਥੋਂ ਤੱਕ ਬਣੇਗੀ?
ਇਹ ਜਿਹੜਾ ਏਰੀਆ ਹੈਗਾ, ਜਿੱਥੇ ਕਹਿਣਗੇ ਬਣਾ ਦੇਣੀ ਹੈ ਯਾਰ, ਆਪਣੇ ਕੋਲ ਇਹ ਥੋੜ੍ਹਾ ਕਿ ਆਪਾਂ ਇੰਨੀ ਪੋਕਟ ਬਣਾਉਣੀ ਹੈ, ਜਿੱਥੇ ਜਿੱਥੇ ਕਹੀ ਜਾਣਗੇ ਬਣਾ ਦਿਆਂਗੇ। ਸਾਡੇ ਕੋਲ ਖੁੱਲ੍ਹੇ ਕੰਮ ਹੁੰਦੇ ਆ।
ਹਾਂਜੀ ਸਰ, ਅੱਜ ਦੇਖਿਆ ਜਾ ਰਿਹਾ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਅੱਜ ਸੜਕਾਂ ਦਾ ਵੀ ਉਦਘਾਟਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਮੇਰੇ ਵਾਰਡ ਨੰਬਰ ਅਠਾਹਠ ਦੇ ਵਿੱਚ ਨਸੀਬ ਐਨਕਲੇਵ ਏਰੀਏ ਦੇ ਵਿੱਚ ਜਿਹੜਾ ਇੱਕ ਅ, ਲੁੱਕ ਦੀਆਂ ਗਲੀਆਂ ਦਾ ਕੰਮ ਸੀਗਾ, ਉਹਦੀ ਸ਼ੁਰੂਆਤ ਸਾਡੇ ਅੱਜ ਮਾਨਯੋਗ ਐਮਐਲਏ ਚੌਧਰੀ Madan Lal Bagga ਜੀ ਨੇ ਕੀਤੀ, ਜੋ ਕਿ ਇੱਕ ਸਤਾਰਾਂ ਲੱਖ ਰੁਪਏ ਦੀ ਲਾਗਤ ਦਾ ਇੱਕ ਕੰਮ ਹੈ, ਜਿਹੜਾ ਕਿ ਲੋਕਾਂ ਦੀ ਡਿਮਾਂਡ ਸੀਗੀ ਵੀ ਸਾਡੀਆਂ ਗਲੀਆਂ ਦੀਵਾਲੀ ਤੋਂ ਪਹਿਲੇ ਬਣਾਈਆਂ ਜਾਣ। ਐਮਐਲਏ ਸਾਹਿਬ ਕੋਲ ਬੇਨਤੀ ਲਾਈ ਗਈ, ਐਮਐਲਏ ਸਾਹਿਬ ਨੇ ਅੱਜ ਆਪਣੇ ਕਰ ਕਮਲਾਂ ਨਾਲ ਮੂਰਤ ਕੀਤਾ। ਇਹ ਗਲੀਆਂ ਜਿਹੜੀਆਂ ਇੱਕ ਇੱਕ ਜਾਂ ਦੋ ਦਿਨਾਂ 'ਚ ਹੀ ਤਿਆਰ ਹੋ ਜਾਣਗੀਆਂ।
ਤੇ ਹੋਰ ਕਿਹੜੇ ਕਿਹੜੀ ਜਗ੍ਹਾ ਦੇ ਉੱਪਰ ਸੜਕਾਂ ਦਾ ਨਿਰਮਾਣ ਹੋਏਗਾ?
ਤੁਸੀਂ ਮੈਨੂੰ ਸਿਰਫ ਚਾਰ ਪੰਜ ਮਹੀਨੇ ਦੇ ਦਿਓ ਜੀ, ਮੇਰੇ ਵਾਰਡ 'ਚ ਕੋਈ ਗਲੀ ਜਾਂ ਕੋਈ ਸੜਕ ਨਹੀਂ ਰਹੇਗੀ। ਇੰਨਾ ਕੁ ਮੇਰਾ ਆਸ਼ੀਰਵਾਦ ਮੇਰੇ ਤੇ ਹੈਗਾ ਐਮਐਲਏ ਸਾਹਿਬ ਦਾ, ਮੇਰੀ ਸਰਕਾਰ ਦਾ, ਸਾਰਿਆਂ ਦਾ ਹੈਗਾ, ਵੀ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਦਾ, ਸਾਡੇ ਕਮਿਸ਼ਨਰ ਸਾਹਿਬ ਦਾ, ਮੇਰੇ ਵੱਡੇ ਵੀਰ ਐਮਐਲਏ ਸਾਹਿਬ ਦਾ, ਵੀ ਜਿਹੜਾ ਵੀ ਅਸੀਂ ਕੰਮ ਕਹਿੰਦੇ, ਸਾਡੇ ਕੰਮ ਸਾਰੇ ਹੋ ਰਹੇ ਨੇ, ਕੋਈ ਕੰਮ ਨਹੀਂ ਰੁਕ ਰਿਹਾ। ਸਾਰੇ ਮੇਰੇ ਵਾਰਡ ਦੇ ਲੋਕ ਖੁਸ਼ ਨੇ, ਜਨਤਾ ਖੁਸ਼ ਹੈ। ਮੈਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਦਾ ਤੇ ਪਬਲਿਕ ਅੱਗੇ ਵੀ ਇਹੀ ਡਿਮਾਂਡ ਕਰਦਾ ਕਿ ਆਉਣ ਵਾਲੇ ਸਤਾਈ 'ਚ, ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾ- ਪਾਰਟੀ ਨੂੰ ਵੋਟਾਂ ਪਾ ਕੇ ਸਾਡੇ ਹਲਕੇ ਦੇ ਐਮਐਲਏ ਚੌਧਰੀ Madan Lal Bagga ਜੀ ਨੂੰ ਦੁਬਾਰਾ ਜਿਤਾ ਕੇ ਅਸੈਂਬਲੀ 'ਚ ਭੇਜਿਆ ਜਾਵੇ।
ਹਾਂਜੀ ਸਰ, ਇਹ ਦੇਖਿਆ ਜਾ ਰਿਹਾ ਕਿ ਤੁਹਾਡੇ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ, ਤੇ ਕਿਹੜਾ ਵਾਰਡ ਹੈ ਤੇ ਕਿੱਥੇ ਕੰਮ ਸ਼ੁਰੂ ਕੀਤਾ ਗਿਆ ਤੇ ਕਿਹੜੇ ਕਿਹੜੇ ਕੰਮ ਹੋਰ ਹੋਣਗੇ?
ਅੱਜ ਬਿਲਕੁਲ ਜੀ ਬਿਲਕੁਲ। ਅੱਜ ਇਹ ਨਸੀਬ ਇਨਕਲੇਵ ਦੇ ਵਿੱਚ ਸੜਕਾਂ ਦਾ ਉਦਘਾਟਨ ਸਾਡੇ ਐਮਐਲਏ ਚੌਧਰੀ Madan Lal Bagga ਜੀ ਵੱਲੋਂ ਕੀਤਾ ਗਿਆ ਹੈ। ਜਿਹੜੀ ਸੜਕ ਤੇ ਆਪਾਂ ਖੜੇ ਹਾਂ, ਸੜਕ ਵਾਰਡ ਨੰਬਰ ਅਠਾਹਠ ਤੇ ਸਤਾਹਠ ਨੂੰ ਲੱਗਦੀ ਹੈ। ਲਾ ਲਓ ਇਹ ਸੜਕ ਇੱਕ ਤਾਂ ਦੋਨੇ ਵਾਰਡਾਂ ਦਾ ਬਾਰਡਰ ਲੱਗਦਾ ਹੈ ਤੇ ਅੱਜ ਉੱਥੇ ਸੜਕ ਦਾ ਉਦਘਾਟਨ ਹੋਇਆ। ਅਸੀਂ ਸਾਡੇ ਮਾਣਯੋਗ ਐਮਐਲਏ ਸਾਹਿਬ ਚੌਧਰੀ Madan Lal Bagga ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਏਰੀਏ ਜਿੱਥੇ ਅਸੀਂ ਉਦਘਾਟਨ ਕਰਕੇ ਆਏ ਹਾਂ, ਉਸੇ ਚੌਂਕ ਦੇ ਵਿੱਚ ਪਰਲੇ ਪਾਸੇ ਰਜੇਸ਼ ਨਗਰ ਹੈ, ਉਹਦੀਆਂ ਗਲੀਆਂ ਵੀ ਐਮਐਲਏ ਸਾਹਿਬ ਨੇ ਪਿਛਲੇ ਸਮੇਂ 'ਚ ਬਣਾਈਆਂ ਸੀਗੀਆਂ। ਇੱਧਰ ਨਿਊ ਟੈਗੋਰ ਨਗਰ, ਉਹਦਾ ਕੰਮ ਵੀ ਸਾਡੇ ਪਿੰਡੂ ਇੱਥੇ ਖੜੇ ਨੇ, ਇਹਨਾਂ ਦੀ ਗਲੀਆਂ ਉਦਘਾਟਨ ਪਿੱਛੇ ਕਰਾ ਕੇ ਹਟੇ, ਕੰਮ ਚੱਲ ਰਿਹਾ ਉੱਥੇ ਵੀ। ਤੇ ਨਸੀਬ ਇਨਕਲੇਵ ਦੇ ਵਿੱਚ ਪਹਿਲਾਂ ਸਾਰਾ ਕੰਮ ਹੋ ਗਿਆ ਸੀ। ਆਹ ਦੋ ਗਲੀਆਂ ਰਹਿੰਦੀਆਂ ਸੀਗੀਆਂ, ਉਹ ਵੀ ਅੱਜ ਕੰਮ ਪੂਰਾ ਕੰਪਲੀਟ ਹੋ ਕੇ ਲੋਕਾਂ ਦੇ ਸਪੁਰਦ ਕਰ ਦਿਆਂਗੇ ਦੋ ਦਿਨਾਂ ਦੇ ਵਿੱਚ।